ਸਤਿ ਸ੍ਰੀ ਅਕਾਲ ਦੋਸਤੋ, ਇੱਕ ਚੀਜ਼ ਦੱਸੋ ਪੰਜਾਬੀਓ ਵੀ ਸੜਕਾਂ ਤੋੜਨ ਦਾ ਠੇਕਾ ਜ਼ਰੂਰ ਲੈ ਲਿਆ ਆਲੇ ਦੁਆਲੇ ਜ਼ਮੀਨਾਂ ਵਾਲਿਆਂ ਨੇ। ਇਹ ਸੜਕਾਂ ਤੋੜਦੇ ਨੇ, ਮੀਂਹ ਦਾ ਪਾਣੀ, ਬਰਸਾਤ ਦਾ ਪਾਣੀ ਸੜਕਾਂ ਦੇ ਉੱਤੇ ਕਿਉਂ ਨਹੀਂ ਜ਼ਮੀਨਾਂ 'ਚ ਪੈਣ ਦਿੰਦੇ? ਕਿਉਂ ਇਹਨਾਂ ਨੇ ਆਲੇ ਦੁਆਲੇ ਭੜਿਓਆਂ ਬੰਨੀਆਂ ਨੇ? ਆਲੇ ਦੁਆਲੇ ਸੜਕਾਂ ਸਾਰੀਆਂ ਤੋੜਤੀਆਂ ਇਹ ਲੋਕ। ਇਹ ਮੀਂਹ ਦੇ ਪਾਣੀ ਨਾਲ ਕੀ ਡੁੱਬ ਜੂ ਫਸਲ, ਭਲਾ ਮੈਨੂੰ ਇਹ ਦੱਸੋ। ਇਹਦੇ ਨਾਲ ਗੰਢਿਆਂ ਦੀ ਕਿਆਰੀ ਨਹੀਂ ਲੰਮਦੀ ਸਿਆਲ 'ਚ, ਪਰ ਇੱਥੇ ਚਲੇ ਪੈ ਜਾਂਦੇ ਨੇ, ਖੱਡੇ ਪੈ ਜਾਂਦੇ ਨੇ, ਐਕਸੀਡੈਂਟ ਦਾ ਕਾਰਨ ਬਣਦੇ ਨੇ, ਜਾਨਾਂ ਵੀ ਚਲੀ ਜਾਂਦੇ ਨੇ ਕੀਮਤੀ। ਮੈਨੂੰ ਇਹ ਦੱਸੋ ਵੀ ਇਹ ਲੋਕ ਕਿਉਂ ਨਹੀਂ ਸੜਕਾਂ ਦਾ ਪਾਣੀ ਪੈਣ ਦਿੰਦੇ ਆਪਣਾ ਜ਼ਮੀਨਾਂ ਦੇ ਵਿੱਚ, ਝੋਨੇ 'ਚ ਜਾਂ ਕੋਈ ਵੀ ਫਸਲ ਦੇ? ਇਹ ਰੋਕਣ ਦਾ ਅਧਿਕਾਰ ਹੈਗਾ ਇਹਨਾਂ ਕੋਲੇ? ਇਹ ਜ਼ਰੂਰ ਕਮੈਂਟਾਂ 'ਚ ਦੱਸੋ ਤੇ ਵੀਡੀਓ ਵੀ ਸ਼ੇਅਰ ਕਰਿਓ। ਆਹ ਸੜਕਾਂ ਤੋੜ ਤੋੜ ਰਹੇ ਨੇ, ਬੜੇ ਬੜੇ ਖੱਡੇ ਪਾ ਪਾ ਤੇ ਇਹਨਾਂ ਨੇ। ਕੀ ਹੋ ਜੂ ਇਹ ਮੀਂਹ ਦੇ ਪਾਣੀ ਨਾਲ? ਤੁਸੀਂ ਆਪ ਹਿਸਾਬ ਲਾ ਲਓ। ਆਹ ਦੇਖੋ, ਐਕਸੀਡੈਂਟਾਂ ਦਾ ਕਾਰਨ ਖੱਡੇ ਪੈਣੇ, ਫਿਰ ਖੱਡਿਆਂ ਦੇ ਵਿੱਚ ਤੁਹਾਨੂੰ ਪਤਾ ਉਹ ਐਕਸੀਡੈਂਟ ਹੋ ਜਾਂਦੇ ਨੇ, ਗੱਡੀਆਂ ਬੁੜਕਦੀਆਂ ਨੇ, ਮੋਟਰਸਾਈਕਲ ਖੱਡਿਆਂ 'ਚ ਡਿੱਗ ਜਾਂਦੇ ਨੇ। ਆਹ ਦੇਖੋ ਜੀ, ਇਹ ਲਗਭਗ ਇਹ 1.5-2 ਫੁੱਟ ਡੂੰਘੇ ਟੋਏ ਨੇ। ਜੇ ਪਾਣੀ ਚਾਹੇ ਖੇਤ 'ਚ ਨਿਕਲ ਨਹੀਂ ਸਕਦਾ, ਕਿਉਂ ਨਹੀਂ ਇਹ ਸੜਕਾਂ ਤੋੜਦੇ ਨੇ ਕਿਸਾਨ? ਇਹ ਜ਼ਿੰਮੇਦਾਰ ਨੇ ਸੜਕਾਂ ਤੋੜਨ ਦੇ। ਆਹ ਦੇਖੋ, ਡਿੱਗ ਜੇ ਕੋਈ ਬੱਚੇ ਵਾਲਾ, ਡਿੱਗ ਜੇ ਕੋਈ। ਆਹ ਦੇਖੋ ਕਿਹੜੇ ਕਿਹੜੇ ਖੱਡੇ ਪਾਏ ਨੇ। ਇਹ ਪਾਣੀ ਨਾਲ ਫਸਲ ਡੁੱਬ ਜੂਗੀ, ਪਹਿਲਾਂ ਮੈਨੂੰ ਇਹ ਦੱਸੋ। ਇਸੇ ਤਰ੍ਹਾਂ ਜਿੰਨੇ ਲਿੰਕ ਤੋੜ ਪੰਜਾਬ 'ਚ ਟੁੱਟੇ ਹੋਏ ਨੇ ਲਿੰਕ ਰੋਡ, ਤੁਸੀਂ ਐਂ ਦੇਖ ਲਓ ਆਲੇ ਦੁਆਲੇ ਵੱਟਾਂ। ਸਰਕਾਰ ਸੁੱਤੀ ਪਈ ਆ, ਸਰਕਾਰ ਨੂੰ ਬੇਨਤੀ ਹੈ ਇਹ ਗੱਲਾਂ ਤੇ ਗੌਰ ਕਰੇ। ਆਹ ਦੇਖੋ ਕਿੱਡੇ ਕਿੱਡੇ ਖੱਡੇ ਪਏ ਹੋਏ ਨੇ। ਜਿਵੇਂ ਚੱਲ ਪਾਂ ਕਿ ਨਾ, ਤੁਹਾਨੂੰ ਥਾਂ ਥਾਂ ਸੜਕਾਂ ਟੁੱਟੀਆਂ ਹੋਈਆਂ, ਪਾਣੀ ਜਿੱਥੇ ਪਾਣੀ ਖੜਦਾ ਉੱਥੋਂ ਸੜਕ ਟੁੱਟਦੀ ਹੈ। ਇਹ ਪਾਣੀ ਨਾਲ, ਮੀਂਹ ਦੇ ਨਾਲ ਫਸਲ ਡੁੱਬ ਜੂ? ਬਸ ਇੰਨੀ ਹੀ ਬੇਨਤੀ ਹੈ। ਵੀਡੀਓ ਸ਼ੇਅਰ ਕਰ ਦਿਓ ਤੇ ਨਾਲੇ ਦੱਸੋ ਫਿਰ ਕਮੈਂਟਾਂ ਦੇ ਵਿੱਚ ਜ਼ਰੂਰ ਵੀ ਸੜਕ ਦੇ ਪਾਣੀ ਨਾਲ, ਮੀਂਹ ਦੇ ਨਾਲ, ਜਿਹੜਾ ਸੜਕ ਤੇ ਮੀਂਹ ਦਾ ਪਾਣੀ ਖੜਦਾ ਉਹਦੇ ਨਾਲ ਫਸਲ ਡੁੱਬ ਜੂ? ਆਲੇ ਦੁਆਲੇ ਵੱਟ ਕਰਨ ਦਾ ਕੀ ਮਤਲਬ? ਆਹ ਦੇਖੋ, ਆਹ ਦੇਖ ਲਓ। ਸਤਿ ਸ੍ਰੀ ਅਕਾਲ ਦੋਸਤੋ, ਆਹ ਪਾਣੀ ਖੜਾ ਹੈ, ਦੋਏ ਪਾਸੇ ਨਿਕਲ ਸਕਦਾ ਇਹ, ਇੱਧਰ ਵੀ ਜੀਰੀ 'ਚ ਨਿਕਲਦਾ ਹੈ, ਪਰ ਇੱਧਰ ਲਿੰਕ ਸੜਕਾਂ ਤੋੜਨ ਦੇ ਜ਼ਿੰਮੇਦਾਰ ਅਸੀਂ ਆਹ। ਪਾਣੀ ਨਾਲ ਨਾ ਝੋਨਾ ਡੁੱਬੇ, ਨਾ ਗਾਹਾਂ ਕਣਕ ਡੁੱਬੇ। ਜੇ ਕਹੀ ਅੱਜ ਝੋਨਾ ਹੈ, ਦੇਖੋ ਇੱਧਰ ਵੀ ਦੈਂ ਦੈਂ ਡਿੱਗ ਸਕਦਾ ਹੈ ਤੇ ਉੱਧਰ ਵੀ ਦੈਂ ਦੈਂ ਡਿੱਗ ਸਕਦਾ ਹੈ, ਪਰ ਚਲਾ ਬਣ ਗਿਆ ਸੜਕ ਦੇ ਖਿਲਾਫ ਵਿਚਾਲੇ। ਆਹ ਦੇਖ ਲਓ, ਆਹ ਦੇਖੋ ਵੀ ਬੱਚਿਆਂ ਵਾਲੇ ਵੀ ਹੋਰ ਵੀ ਜਾਂਦੇ ਨੇ। ਆਹ ਦੇਖੋ ਵੀ ਚਲੇ ਕਿਵੇਂ ਬਣ ਜਾਂਦੇ ਨੇ, ਰੋਡ ਵੀ ਟੁੱਟਦੇ ਨੇ। ਕਿਉਂ ਜੀ, ਪਾਣੀ ਨਿਕਲ ਸਕਦਾ ਦੋਵੇਂ ਪਾਸੇ?
ਬਾਹਰ ਤਾਂ ਨਿਕਲ ਜੂਗਾ ਜੇ ਕੱਢਣਾ ਹੋਵੇ ਉੱਥੋਂ ਵੱਢ ਕੇ।
ਹਾਂ, ਇਹਦੇ ਨਾਲ ਤਾਂ ਝੋਨਾ ਡੁੱਬਦਾ ਨਹੀਂ।
ਝੋਨਾ ਤਾਂ ਕੀ ਡੁੱਬੂਗਾ।
ਫੇਰ ਤੁਸੀਂ ਐਂ ਲਾ ਲਓ ਵੀ ਕੋਈ ਕਿੰਨਾ ਔਖਾ ਇਹ, ਕਿੱਡਾ ਚਲਾ ਬਣ ਗਿਆ, ਨਾਲੇ ਸੜਕ ਟੁੱਟੂ।
ਬਿਲਕੁਲ ਜੀ, ਟੁੱਟਣ ਵਾਲੀ।
ਜੇ ਪਾਣੀ ਨਿਕਲ ਜੇ ਇਹਦੇ ਨਾਲ ਕੋਈ ਡੁੱਬਦਾ ਤਾਂ ਨਹੀਂ ਫਸਲ, ਜੇ ਕਹੀਏ ਆਪਾਂ। ਹੈਂ ਜੀ? ਹਾਂ, ਉਹੀ ਕਹਿੰਦੇ ਆ ਵੀ ਕਿੰਨੇ ਔਖੇ ਹੁੰਦੇ ਨੇ ਰਾਹਗੀਰ ਉਰੋਂ, ਗੱਡੀਆਂ ਵਾਲੇ, ਮੋਟਰਸਾਈਕਲਾਂ ਵਾਲੇ। ਕਿੰਨੀ ਦੁਨੀਆ ਬਦੀਨ ਹੋ ਰਹੀ ਹੈ। ਇਹ ਪਾਣੀ ਨਾਲ ਕੀ ਹੁੰਦਾ ਜੀ?
ਨਾ ਪੜਿਓ ਕਿਉਂ ਕਰਕੇ ਇਹਦਾ ਕੀ ਕਾਨੂੰਨ?
ਇਹ ਨਾਲੇ ਕਾਨੂੰਨ ਵੀ ਨਹੀਂ, ਇਹ ਪਾਣੀ ਨਾਲ ਕੀ ਹੁੰਦਾ ਨਾਲੇ?
ਇਹ ਤਾਂ ਜ਼ਮੀਨ ਉੱਚੀ ਹੋ ਜਾ ਕਰੂਗਾ, ਪੜਿਓ ਬਣਾ ਦਿਆ ਕਰੂਗਾ।
ਪੜਿਓ ਬਣਾ ਦਿਆ ਕਰੂਗਾ। ਸੜਕਾਂ ਇਹ ਕੱਲੀ ਨਹੀਂ ਹੈਗੀ ਪੰਜਾਬ 'ਚ, ਤੁਸੀਂ ਨਿਗਾਹ ਮਾਰ ਲਓ, ਲਿੰਕ ਰੋਡਾਂ ਜਿੱਥੋਂ ਟੁੱਟੇ ਹੋਏ ਨੇ, ਚਲੇ ਬਣੇ ਨੇ, ਇਹ ਮੌਤ ਦਾ ਕਾਰਨ ਵੀ ਬਣ ਜਾਂਦੇ ਨੇ ਕਈ ਵਾਰੀ, ਵਿੱਚ ਡਿੱਗ ਜਾਂਦਾ ਕੋਈ ਜਵਾਕਾਂ ਵਾਲਾ ਹੋਰ। ਇਹ ਬੇਨਤੀ ਹੈ ਵੀ ਯਾਰ ਕਿਸਾਨ ਭਰਾਵਾਂ ਨੂੰ, ਤੁਸੀਂ ਆਪੇ ਯਾਰ ਸੁਧਾਰ ਲਿਆਓ ਤੁਸੀਂ। ਆਹ ਦੇਖ ਲਓ ਹੁਣ ਕੀ ਹਾਲਾਤ ਹੈ ਇਹ। ਆਹ ਪਾਣੀ ਨਿਕਲ ਸਕਦਾ ਆਲੇ ਦੁਆਲੇ?
ਆਹ ਦੇਖੋ, ਆਹ ਹਾਲਾਤ ਦੇਖ ਲਓ ਵੀ ਯਾਰ ਕੀ ਕਹੀਏ, ਕਿਹਨੂੰ ਕਹੀਏ। ਅਹੀਂ ਪਿੱਛੇ ਚਲਾ ਇੱਕ ਵੱਡਾ। ਕਿਸਾਨ ਭਰਾਵੋ, ਇਹ ਸੋਚ ਲਿਆ ਕਰੋ, ਇਹਦੇ ਨਾਲ ਕੋਈ ਫਸਲ ਨਹੀਂ ਡੁੱਬਦੀ ਹੈਗੀ, ਕੋਈ ਕੁਛ ਨਹੀਂ ਹੁੰਦਾ ਹੈਗਾ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਤੇ ਤਾਂ ਜੋ ਯਾਰ ਅਸੀਂ ਜਾਗ ਜੀਏ ਕੁਛ। ਆਹ ਦੇਖੋ ਕਿੱਡਾ ਵੱਡਾ ਚਲਾ ਬਣ ਜੂ, ਇਹ ਸੜਕ ਟੁੱਟ ਜੂ। ਕਿੱਥੇ ਪਾਣੀ ਇਧਰੋਂ ਨਿਕਲ ਜੇ ਮਾੜਾ, 1 ਮਿੰਟ ਲੱਗੂਗਾ। ਆਲੇ ਦੁਆਲੇ ਭੜਿਓਂ ਵੱਜੀ ਖੜੀ ਐ, ਹਾਲਾਤ ਦੇਖ ਲਓ।